ਅਨਵਰ ਖਾਨ ਆਇਆ ਗੁਰੂ ਘਰ, ਗੁਰੂ ਘਰ ਦੀ ਜਸੂਸੀ ਕਰਨ। ਉਹਨੇ ਕੀਤਾ ਕੀ? ਉਹ ਗੁਰੂ ਘਰ ਪਹਿਲਾਂ ਵੀ ਆਉਂਦਾ ਸੀ, ਪਹਿਲਾਂ ਤੇ ਆਉਂਦਾ ਸੀ ਮੱਥਾ ਟੇਕਣ, ਅੱਜ ਆਇਆ ਸੀ ਮੱਥਾ ਲਾਉਣ। ਉਹਨੇ ਕੀ ਕੀਤਾ ਵੀ ਇੱਕ ਮੋਹਰ ਹੱਥ 'ਚ ਫੜ ਲਈ, ਦੂਜੀ ਮੋਹਰ ਉਹਨੇ ਲੁਕਾ ਲਈ। ਉਹਨੇ ਮਨ 'ਚ ਇਹ ਸੋਚਿਆ ਵੀ ਜੇ ਸਤਿਗੁਰੂ ਨੇ ਦੂਜੀ ਮੋਹਰ ਵੀ ਮੰਗ ਲਈ, ਇਹਦਾ ਮਤਲਬ ਇਹ ਹੋਵੇਗਾ ਗੁਰੂ ਅੰਤਰਜਾਮੀ ਆ, ਤੇ ਜੇ ਇੱਕ ਮੋਹਰ ਰੱਖਿਆ ਹੀ ਸਰ ਗਿਆ ਤੇ ਫੇਰ ਮੈਨੂੰ ਕਿਹਨੇ ਫੜਨਾ। ਐਦਾਂ ਦੀ ਨੀਤ ਲੈ ਕੇ ਅਨਵਰ ਖਾਨ ਪਹੁੰਚਿਆ, ਸਤਿਗੁਰੂ ਦੇ ਸਾਹਮਣੇ ਹੋਇਆ। ਇੱਕ ਮੋਹਰ ਰੱਖ ਕੇ ਜਦੋਂ ਟੇਕਿਆ ਨਾ ਮੱਥਾ, ਮਹਾਰਾਜ ਮੋਹਰ ਵੱਲ ਵੇਖ ਕੇ ਆਂਦੇ, ਅਨਵਰ ਖਾਨ ਇਹ ਵੀ ਲੈ ਜਾ, ਇੱਕ ਤੇ ਤੂੰ ਲੁਕੋ ਲਈ ਆ, ਦੂਜੀ ਵੀ ਲੈ ਜਾ, ਐਦਾਂ ਦੀ ਮੋਹਰਾਂ ਦੀ ਸਾਨੂੰ ਨਹੀਂ ਲੋੜ। ਤੂੰ ਸ਼ਰਧਾ ਦੇ ਨਾਲ ਭਾਵੇਂ ਦਵਾਨੀ ਧਰ, ਭਾਵੇਂ ਆਨਾ ਧਰ, ਕੱਖ ਵੀ ਨਾ ਧਰ, ਸ਼ਰਧਾ ਦੇ ਨਾਲ ਇੱਕ ਤਿਲ ਵੀ ਲਿਆ ਕੇ ਰੱਖ ਦਵੇਂ, ਉਹ ਸ਼ਰਧਾ ਵਾਲਾ ਤਿਲ ਸਾਨੂੰ ਜ਼ਿਆਦਾ ਵਾ, ਇਹ ਮੋਹਰਾਂ ਉਨੀਆਂ ਜ਼ਿਆਦੀਆਂ ਨਹੀਂ ਜਿੱਦਾਂ ਦੀ ਨੀਤ ਨਾਲ ਤੂੰ ਲਿਆਇਆ ਵਾ। ਆ ਵੀ ਲੈ ਜਾ, ਨਹੀਂ ਚਾਹੀਦੀਆਂ। ਅਨਵਰ ਖਾਨ ਕੱਚਾ ਜਿਹਾ ਹੋ ਗਿਆ ਤੇ ਚੁੱਪ ਕਰਕੇ ਬਹਿ ਗਿਆ। ਫਿਰ ਨਹੀਂ ਉਹਨੇ ਮੂੰਹ ਤਾਂ ਚੁੱਕਿਆ। ਸੰਗਤਾਂ ਆਈ ਜਾਂਦੀਆਂ, ਭੇਟਾ ਰੱਖੀ ਜਾਂਦੀਆਂ। ਇੱਕ ਸਿੱਖ ਬੜਾ ਪਿਆਰ ਨਾਲ ਆਇਆ, ਇੱਕ ਚੌਪਟ ਸ਼ਤਰੰਜ, ਚੈਸ ਕਹਿੰਦੇ ਆਪਾਂ, ਉਹ ਲਿਆ ਕੇ ਉਹਨੇ ਸਤਿਗੁਰੂ ਦੇ ਅੱਗੇ ਰੱਖੀ। ਸੱਚੇ ਪਾਤਸ਼ਾਹ ਜੀ ਨੇ ਉਹ ਫੜ ਕੇ ਤੇ ਆਪਣੇ ਗੋਡੇ ਕੋਲ ਧਰ ਲਈ। ਇਹਦਾ ਧਿਆਨ ਪੈ ਗਿਆ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਆ ਨਵਾਂ ਨਵਾਂ ਸ਼ਤਰੰਜ ਦਾ ਪਾਸ-, ਪਾਸਾ ਆਇਆ ਵਾ, ਚੌਪਟਾਂ ਆਈਆਂ, ਖੇਡੀਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਦਰਬਾਰ ਆ, ਦਰਬਾਰ 'ਚ ਨਹੀਂ, ਬਾਅਦ 'ਚ। ਕਹਿੰਦਾ ਜੀ ਬਾਅਦ 'ਚ ਵੇਖ ਲਾਂਗੇ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਮਹਾਰਾਜ ਸ-, ਸਿੱਖਾਂ 'ਚ ਬੈਠੇ, ਇਹ ਫੇਰ ਜਾ ਕੇ ਆਂਦਾ ਜੀ ਸ਼ਤਰੰਜ ਖੇਡੀਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਚੱਲ ਜੇ ਤੇਰਾ ਚਾਅ ਵਾ ਤੇ ਖੇਡ ਲਾ, ਪਰ ਇਹਦਾ ਫਾਇਦਾ ਕੀ ਹੋਣਾ ਵਾ? ਕਹਿੰਦਾ ਮਹਾਰਾਜ ਜੇ ਤੇ ਗਏ ਤੁਸੀਂ ਜਿੱਤ, ਤੇ ਜਿੰਨੀ ਫੌਜ ਆਈ ਮੈਂ ਸਾਰੀ ਪਿੱਛੇ ਮੋੜ ਦਾਂਗਾ, ਤੁਹਾਡੇ ਨਾਲ ਜੰਗ ਨਹੀਂ ਹੋਊਗਾ। ਤੇ ਜੇ ਮੈਂ ਜਿੱਤ ਗਿਆ ਤੇ ਫੇਰ? ਮਹਾਰਾਜ ਕਹਿੰਦੇ ਤੂੰ ਜਿੱਤ ਤੇ ਸਹੀ। ਕਹਿੰਦਾ ਮਹਾਰਾਜ ਮੈਂ ਜਿੱਤਾਂਗਾ ਤੇ ਜ਼ਰੂਰ, ਪਰ ਮੈਂ ਉਦਾਂ ਨਹੀਂ ਖੇਡਣਾ, ਇਹਦੇ ਤੇ ਕੋਈ ਸੱਟਾ ਲਾਉਣਾ ਚਾਹੀਦਾ। ਸੱਚੇ ਪਾਤਸ਼ਾਹ ਕਹਿਣ ਲੱਗੇ ਸੱਟੇ ਦੇ ਚੱਕਰ 'ਚ ਤੇ ਸਾਰੇ ਪਾਂਡਵ ਹਾਰ ਗਏ ਸੀ, ਆਪ ਹਾਰ ਗਏ, ਆਪਦੀ ਬੀ-, ਘਰ ਦੀ ਹਾਰ ਗਏ। ਸੱਟਾ ਲਾਉਣਾ ਗੁਰੂ ਘਰ 'ਚ ਮਰਿਆਦਾ ਨਹੀਂ ਆ, ਵੀ ਵਾਰੀ ਉੱਤੇ ਪੈਸੇ ਲਾਉਣੇ ਇਹ ਗੁਰੂ ਘਰ ਦੀ ਮਰਿਆਦਾ ਨਹੀਂ। ਉਹ ਕਹਿੰਦਾ ਮਹਾਰਾਜ ਨਾ ਲਾਓ ਤੁਸੀਂ, ਪਰ ਜੇ ਪੈਸੇ ਨਾ ਲੱਗੇ ਹੁਣ ਖੇਡਣ ਦਾ ਮਜ਼ਾ ਹੀ ਨਹੀਂ ਆਉਂਦਾ, ਜਿੱਦਾਂ ਦਾ ਹਾਰਿਆ ਉਦਾਂ ਦਾ ਹੀ ਜਿੱਤਿਆ। ਜੇ ਕੋਈ ਪੈਸਾ ਧੇਲਾ ਲੱਗਾ ਹੋਵੇ ਫਿਰ ਧਿਆਨ ਨਾਲ ਖੇਡੀਦਾ। ਮਹਾਰਾਜ ਕਹਿੰਦੇ ਅਸੀਂ ਨਹੀਂ ਲਾਉਣੇ। ਇਹਨੇ ਬਦੋ ਬਦੀ ਪੰਜ ਸੌ ਮੋਹਰਾਂ ਧਰ ਕੇ ਆਂਦਾ ਜੀ ਮੇਰੇ ਵੱਲੋਂ ਪੰਜ ਸੌ ਮੋਹਰ। ਮਹਾਰਾਜ ਕਹਿੰਦੇ ਤੂੰ ਲਾ, ਅਸੀਂ ਨਹੀਂ ਲਾਉਂਦੇ। ਜਦੋਂ ਫਿਰ ਸ਼ਤਰੰਜ ਲੱਗੇ ਖੇਡਣ, ਉਹ ਖੇਡੇ। ਸੱਚੇ ਪਾਤਸ਼ਾਹ ਮਹਾਰਾਜ ਤੋਂ ਪਹਿਲੀ ਵਾਰੀ ਹਾਰ ਗਿਆ। ਫਿਰ ਪੰਜ ਸੌ ਕੱਢ ਕੇ ਆਂਦਾ ਜੀ ਇੱਕ ਵਾਰੀ ਫੇਰ। ਮਹਾਰਾਜ ਕਹਿੰਦੇ ਇੱਕ ਵਾਰੀ ਤੂੰ ਹਾਰ ਗਿਆ, ਦੂਜੀ ਵਾਰੀ ਐਵੇਂ ਪੰਗਾ ਲੈਣਾ। ਕਹਿੰਦਾ ਨਹੀਂ ਇੱਕ ਵਾਰੀ ਫੇਰ। ਮਹਾਰਾਜ ਕਹਿੰਦੇ ਫੇਰ ਆ ਜਾ।
ਹੁਣ ਜਦੋਂ ਉਹ ਪਾਸੇ ਸੁੱਟਿਆ ਕਰੇ ਇਦਾਂ, ਜਿੱਦਾਂ ਹੁਣ ਆਪਾਂ ਲੁੱਡੋ ਖੇਡਦੇ ਆ ਨਾ, ਉਹੀ ਗੱਲਬਾਤ ਆ। ਜਦੋਂ ਉਹ ਪਾਸੇ ਸੁੱਟਿਆ ਕਰੇ, ਉਹਦਾ ਆਇਆ ਕਰੇ ਇੱਕ, ਤਿੰਨ, ਪੰਜ। ਤੇ ਜਦੋਂ ਮਹਾਰਾਜ ਪਾਸੇ ਸੁੱਟਿਆ ਕਰਨ, ਮਹਾਰਾਜ ਦੇ ਆਇਆ ਕਰਨ ਜੋਟੀ ਦੇ ਵਿੱਚ ਸੋਲਾਂ ਆਉਣ, ਬਾਰਾਂ ਆਉਣ, ਛੇ ਆਉਣ, ਐਦਾਂ ਜੋਟੀ ਚ ਆਉਣ। ਤੇ ਮਹਾਰਾਜ ਆਪਣੇ ਆਪ ਹੀ ਜਿੱਤਦੇ ਸੀ। ਉਹ ਬੇਈਮਾਨੀ ਵੀ ਕਰਦਾ ਸੀ, ਤਾਂ ਵੀ ਹਾਰ ਗਿਆ, ਦੂਜੀ ਵਾਰ ਵੀ ਹਾਰ ਗਿਆ। ਸੱਚੇ ਪਾਤਸ਼ਾਹ ਕਹਿੰਦੇ ਹੁਣ ਤੇ ਨਹੀਂ, ਕਹਿੰਦਾ ਜੀ ਆਖਰੀ ਵਾਰ। ਤਿੰਨ ਮੌਕੇ ਹੁੰਦੇ ਆ ਨਾ, ਤੀਜਾ ਮੌਕਾ ਕਹਿੰਦੇ ਹਾਰ ਜਿੱਤ ਦਾ ਪੱਕਾ। ਮਹਾਰਾਜ ਕਹਿੰਦੇ ਦੋ ਵਾਰੀ ਤੂੰ ਹਾਰ ਗਿਆ, ਉਹਨੇ ਪੰਜ ਸੌ ਫੇਰ ਧਰਤਾ। ਕਹਿੰਦਾ ਜੀ ਤੀਜੀ ਵਾਰ। ਸੱਚੇ ਪਾਤਸ਼ਾਹ ਕਹਿਣ ਲੱਗੇ ਹੁਣ ਰੋਈ ਨਾ, ਲਾਗੇ ਬੰਦੇ ਖਿਲਾਰ ਲਾ ਵੀ ਅਸੀਂ ਬੇਈਮਾਨੀ ਨਹੀਂ ਕਰਦੇ, ਤੂੰ ਕਰਦਾ, ਰੋਈ ਨਾ। ਕਹਿੰਦਾ ਨਹੀਂ ਜੀ ਆਉਣ ਦੋ ਫੇਰ। ਮਹਾਰਾਜ ਕਹਿੰਦੇ ਆ ਜਾ ਫੇਰ। ਜਦੋਂ ਖੇਡਣ ਲੱਗਾ, ਹੁਣ ਪਤਾ ਉਹਨੂੰ ਵੀ ਲੱਗਦਾ ਸੀ ਵੀ ਮੈਂ ਹਾਰ ਜਾਣਾ। ਜਦੋਂ ਨਰਤਾਂ ਲੱਗੀਆਂ ਨਾ ਹਾਰਨ, ਉਹਨੇ ਫੜ ਕੇ ਚੌਪਟੀ ਮੂਧੀ ਕਰਤੀ। ਮਹਾਰਾਜ ਕਹਿੰਦੇ ਨਹੀਂ ਟਲਿਆ ਨਾ। ਕਹਿੰਦਾ ਜੀ ਮੈਂ ਕੀ ਕਰਾਂ, ਤੁਸੀਂ ਖੇਡਦੇ ਜੇ ਜਾਦੂ ਨਾਲ, ਮੈਂ ਖੇਡਦਾ ਉਦਾਂ ਹੀ। ਮਹਾਰਾਜ ਕਹਿੰਦੇ ਨਹੀਂ, ਇਹ ਤੇ ਬਿਲਕੁਲ ਗਲਤ ਆ। ਇਹ ਜਿਹੜੀ ਸ਼ਕਤੀ ਆ ਨਾ, ਇਹ ਜਿਹੜੀ ਬਾਣੀ ਦੀ ਸ਼ਕਤੀ ਆ ਨਾ, ਇਹ ਉਧਾਰ ਹੀ ਕਰਦੀ ਆ, ਭਲਾ ਹੀ ਕਰਦੀ ਆ। ਅੱਜ ਦੇ ਜ਼ਮਾਨੇ 'ਚ ਮੇਰੀ ਮਹੀਂ ਨਹੀਂ ਮਿਲਦੀ, ਬਾਬਾ ਲੱਭ ਲਓ, ਬਾਬਾ ਮੰਤਰ ਮਾਰੇਗਾ ਮਹੀਂ ਮਿਲ ਜੇਗੀ। ਅੱਜ ਤੇ ਨਿੱਕੀ ਨਿੱਕੀ ਗੱਲ ਨੂੰ ਬਾਬਾ ਚਾਹੀਦਾ ਸਾਨੂੰ। ਤੇ ਬਾਬੇ ਨੇ ਕੀ ਦੇਣਾ? ਸ਼ਬਦ ਮੰਤਰ, ਕਈ ਤੇ ਕੱਖ ਵੀ ਨਹੀਂ ਦਿੰਦੇ। ਤੇ ਖਾਲਸਾ ਜੀ ਮੈਂ ਬੜਾ ਹੈਰਾਨ ਆ ਵੀ ਸਾਡੀ ਕੜਾਹ ਪ੍ਰਸ਼ਾਦ ਦੀ ਦੇਗ ਵਿਕੇ ਦਸ ਰੁਪਈਆਂ ਨੂੰ, ਪੰਜਾਹ ਨੂੰ, ਬਾਬੇ ਦੀ ਸਵਾਹ ਵਿਕੇ ਇੱਕੀ ਹਜ਼ਾਰ ਨੂੰ। ਅਸੀਂ ਉਹ ਸਵਾਹ ਸਿਰ 'ਚ ਪਵਾਉਣ ਨੂੰ ਤਿਆਰ ਆ, ਗੁਰੂ ਘਰ 'ਚ ਆਣ ਕੇ ਇੱਕੀ ਸੌ ਦੀ ਦੇਗ ਨਹੀਂ ਦੇ ਸਕਦੇ। ਤੇ ਉਹ ਇਹ ਪਾਪ ਤੇ ਅਸੀਂ ਆਪ ਹੀ ਚੁੱਕੀ ਫਿਰਦੇ ਆ। ਗੁਰੂ ਘਰ 'ਚ ਇਦਾਂ ਦੀ ਗੱਲ ਨਹੀਂ ਚੱਲਦੀ। ਇੱਥੇ ਭਾਵਨਾ ਨਾ ਕੋਈ ਆਵੇ, ਪ੍ਰੇਮ ਨਾ ਆਵੇ, ਜੋ ਮਰਜ਼ੀ ਲੈ ਜੇ, ਮੱਥਾ ਲਾਇਆ ਨਹੀਂ ਕਿਸੇ ਦੀ ਪੂਰੀ ਪਈ। ਮਹਾਰਾਜ ਕਹਿੰਦੇ ਅਨਵਰ ਖਾਨ ਹੁਣ ਚੁੱਪ ਕਰ ਜਾ, ਆ ਪੰਦਰਾਂ ਸੌ ਆਪਣਾ ਚੁੱਕ ਤੇ ਡੰਡੀ ਪੈ ਜਾ। ਕਹਿੰਦਾ ਜੀ ਇੱਦਾਂ ਕਿੱਦਾਂ ਪੈ ਜਾ, ਤੁਸੀਂ ਝੂਠੇ, ਤੁਸੀਂ ਸ਼ਕਤੀ ਨਾ ਖੇਡੇ, ਮੈਨੂੰ ਤਾਂ ਲੱਗਦਾ ਤੁਹਾਡੀ ਗੱਦੀ ਝੂਠ ਦੇ ਸਿਰ ਤੇ ਚੱਲਦੀ ਆ। ਜਦੋਂ ਉਹਨੇ ਆਹ ਗੱਲ ਕਹੀ, ਬਾਬਾ ਬਿਧੀ ਚੰਦ ਸਾਹਿਬ ਨੂੰ ਚੜ੍ਹ ਗੁੱਸਾ ਗਿਆ। ਇਹ ਖਾਲਸਾ ਜੀ ਗੁਰੂ ਦੀ ਨਿੰਦਿਆ ਸੁਣੀ ਵੀ ਜਾਵੇ ਤੇ ਸਿੱਖ ਕਰੇ ਕੱਖ ਨਾ, ਐਦਾਂ ਦਾ ਸਿੱਖ ਨਹੀਂ ਹੁੰਦਾ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤਿਸ ਸੰਗ ਕਿਰਪਾਨ। ਇਹ ਮਰਿਆਦਾ ਦਾ ਵਚਨ ਆ। ਜਦੋਂ ਉਹਨੇ ਆਖਿਆ ਨਾ ਵੀ ਤੁਹਾਡੀ ਤੇ ਗੱਦੀ ਝੂਠ ਤੇ ਚੱਲਦੀ ਆ, ਤੁਹਾਡੇ ਵੱਡੇ ਵੀ ਝੂਠ ਬੋਲਦੇ ਸੀ, ਤੁਸੀਂ ਵੀ, ਬਾਬੇ ਬਿਧੀ ਚੰਦ ਨੂੰ ਚੜ੍ਹ ਗੁੱਸਾ ਗਿਆ। ਉਹਨਾਂ ਫੜ ਕੇ ਅਨਵਰ ਖਾਨ ਨੂੰ ਚਾਟਾ ਕਿਵੇਂ ਛਕਾਇਆ, ਉਹਦੀ ਝੰਬ ਝਾੜ ਕਿੱਦਾਂ ਕੀਤੀ ਆ। ਆ ਕਵਿਤਾ ਜੇ ਵੇਖੋ ਸੁਣੋ, ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ।
ਬੁਰਾ ਭੈੜਾ ਜਦੋਂ ਬੋਲਿਆ ਚੰਡਾਲ ਨੇ ਦੁਨੀਆ ਦੇ ਪੀਰ ਨੂੰ, ਵੇਖੇ ਜਦੋਂ ਭੈੜੇ ਵੈਰੀ ਦੇ ਖਿਆਲ ਨੇ, ਸੋਧ ਕੇ ਸਰੀਰ ਨੂੰ ਲਿਆ ਪਕੜ ਖਾਨ ਨੂੰ, ਢਾਲਿਆ ਬਿਧੀ ਚੰਦ ਨੇ ਰਗਾਂ ਤੋਂ ਫੜ ਕੇ ਅਨਵਰ ਪਠਾਨ ਨੂੰ।
ਜੀ ਮਾਰਿਆ ਬਿਧੀ ਚੰਦ ਪਾਪੀ ਨੂੰ ਅਲੱਦ ਕੇ, ਜੋਧੇ ਵੇਖ ਹੱਸਦੇ, ਕਿਸੇ ਨਾ ਛਡਾਇਆ ਸ਼ੇਰ ਕੋਲੋਂ ਵੱਧ ਕੇ, ਕਿਰਪਾ ਬਣਾ ਸਰੇ ਛਾ ਗਿਆ ਛਨਾਟਾ ਸੀ। ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਦੇਸ਼ ਕਾ ਦਾ ਚਾਟਾ ਸੀ।
ਇਹ ਜੀ ਆਇਆ ਸੀਗਾ ਜਿਹੜਾ ਭਰਿਆ ਗੁਮਾਨ ਦਾ, ਆਇਆ ਸੀਗਾ ਜਿਹੜਾ ਭਰਿਆ ਗੁਮਾਨ ਦਾ, ਕਾਲੇ ਖਾਂ ਦੇ ਕਹਿਣ ਤੇ ਵੇਖਿਆ ਨਜ਼ਾਰਾ ਜਾ ਸਿੱਖਾਂ ਦੀ ਸ਼ਾਨ ਦਾ, ਲੱਗ ਪਈਆਂ ਪੈਣ ਤੇ ਆ ਬਣੀ ਜਾਨ ਨੂੰ, ਢਾਲਿਆ ਬਿਧੀ ਚੰਦ ਨੇ ਰਗਾਂ ਤੋਂ ਫੜ ਕੇ ਅਨਵਰ ਪਠਾਨ ਨੂੰ।
ਉਹ ਜੀ ਆਣ ਬਣੀ ਜਾਣ ਤੇ ਪਿਆ ਸੀ ਝੂਰਦਾ ਅਨਵਰ ਜਸੂਸ ਪਿਆ, ਹੂਰਿਆ ਸੇ ਚੂਰ ਚਾਹਵਾਨ ਹੂਰ ਦਾ ਕਰਦਾ ਮਹਿਸੂਸ ਪਿਆ, ਜ਼ਿੰਦਗੀ ਦਾ ਘਾਟਾ ਸੀ। ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਦੇਸ਼ ਕਾ ਦਾ ਚਾਟਾ ਸੀ।
ਇਹ ਜੀ ਗੋਡੇ ਮਾਰ ਮਾਰੀ ਆਕੜ ਨਵਾਤੀ ਸੀ ਅਨਵਰ ਪਠਾਨ ਦੀ, ਚਾਲਬਾਜ਼ ਤਾਈ ਚਾਲ ਸਮਝਾਤੀ ਸੀ, ਲੱਗ ਚਾਬੀ ਗਿਆਨ ਦੀ ਤੇ ਸੋਧਿਆ ਸ਼ੈਤਾਨ ਨੂੰ, ਢਾਲਿਆ ਬਿਧੀ ਚੰਦ ਨੇ ਰਗਾਂ ਤੋਂ ਫੜ ਕੇ ਅਨਵਰ ਪਠਾਨ ਨੂੰ।
ਉਹ ਜੀ ਗੋਡੇ ਵੱਜ ਪੈ ਗਈਆਂ ਅੰਦਰ ਵੱਖੀਆਂ, ਗੋਡੇ ਵੱਜ ਪੈ ਗਈਆਂ ਅੰਦਰ ਵੱਖੀਆਂ, ਦੁੱਖ ਦਾ ਸਰੀਰ ਸੀ, ਗੱਲਾਂ ਅੰਦਰੂਨੀ ਨਾਲ ਲੁਕਾ ਕੇ ਰੱਖੀਆਂ, ਕਿਸੇ ਸੂਰਬੀਰ ਸੀ ਤੇ ਸਜਾਤਾ ਗਾਟਾ ਸੀ। ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਦੇਸ਼ ਕਾ ਦਾ ਚਾਟਾ ਸੀ।
ਇਹ ਜੀ ਲੱਗਿਆ ਗਰੈਣ ਜ਼ਿੰਦਗੀ ਦੇ ਚੰਦ ਨੂੰ ਤੇ ਸੁਣੇ ਕੋਈ ਹਾੜਾ ਨਾ, ਪਹੁੰਚਿਆ ਜੋ ਮਸਾਹੀ ਮੁਕਾ ਕੇ ਪੰਧ ਨੂੰ, ਵੇਖਿਆ ਅਖਾੜਾ ਨਾ ਤੇ ਢਾਲਿਆ ਪਹਿਲਵਾਨ ਨੂੰ, ਢਾਲਿਆ ਬਿਧੀ ਚੰਦ ਨੇ ਰਗਾਂ ਤੋਂ ਫੜ ਕੇ ਅਨਵਰ ਪਠਾਨ ਨੂੰ।
ਉਹ ਜੀ ਦੁੱਖ ਦਾ ਸਰੀਰ ਲੈਣ ਹੱਡ ਪੋਲ ਜੀ ਪਕੜਿਆ ਜਵਾਨਾਂ ਨੇ, ਵੇਖੇ ਨਾ ਕਦੇ ਵੀ ਜਿਹੜੇ ਹੱਥ ਹੌਲੇ ਸੀ, ਜ਼ਿੰਦਗੀ ਦੇ ਖਾਨਾ ਨੇ ਤੇ ਮਾਂਜਤਾ ਜੋ ਬਾਟਾ ਸੀ। ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਦੇਸ਼ ਕਾ ਦਾ ਚਾਟਾ ਸੀ।
ਇਹ ਕਹਿੰਦਾ ਜਾਨ ਮੇਰੀ ਰਹਿਣ ਦਿਓ ਅੱਲਾ ਦੇ ਵਾਸਤੇ, ਜਾਨ ਮੇਰੀ ਰਹਿਣ ਦਿਓ ਅੱਲਾ ਦੇ ਵਾਸਤੇ, ਮੈਂ ਨੀ ਝੂਠ ਮਾਰਦਾ, ਜਾ ਕੇ ਸੱਚ ਕਹਿਣ ਦਿਓ ਅੱਲਾ ਦੇ ਵਾਸਤੇ, ਮਿੰਨਤਾਂ ਗੁਜ਼ਾਰਦਾ ਬਖਸ਼ ਦਿਓ ਪ੍ਰਾਣ ਨੂੰ, ਢਾਲਿਆ ਬਿਧੀ ਚੰਦ ਨੇ ਰਗਾਂ ਤੋਂ ਫੜ ਕੇ ਅਨਵਰ ਪਠਾਨ ਨੂੰ।
ਉਹ ਜੀ ਮਸਤਾਂ ਨੇ ਕਰ ਸੁੱਕ ਮਾਂਜ ਛੱਡਤਾ, ਮਸਤਾਂ ਨੇ ਕਰ ਸੁੱਕ ਮਾਂਜ ਛੱਡਤਾ, ਮੋਮਨਾਂ ਦੀ ਜਿੰਦ ਨੂੰ ਧੱਕੇ ਮਾਰੀ ਆਪਣੇ ਪੜਾ ਚੋਂ ਕੱਢਤਾ, ਜੱਬ ਚਾ ਕੇ ਜਿੰਦ ਨੂੰ ਤੇ ਲਬਾਸ ਪਾਟਾ ਸੀ।
ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਤੇ ਸਜਾਤਾ ਘਾਟਾ ਸੀ।
ਢਾਕੇ ਬਿਧੀ ਚੰਦ ਅਨਵਰ ਪਠਾਨ ਨੂੰ ਚਾਟਾ ਸੀ।